ਜਾ ਕੇ ਅੰਗ ਪਾੜ ਦੋ, ਆਹ ਕਰ ਦੋ, ਉਹ ਕਰ ਦੋ। ਮੇਰੇ ਘਰ ਦੇ ਕੋਲ ਬੈਠੇ, ਮੈਂ ਵੀਡੀਓ ਦਿਖਾਈ ਹੈ, ਬੰਦਾ ਮਾਰਿਆ ਹੋਇਆ, ਉਹ ਸਾਰਾ ਕੁਝ ਮੰਨਦਾ ਵੀ ਹਾਂ ਮੈਂ ਬੇਅਦਬੀ ਕਰਨ ਆਇਆ ਸੀਗਾ। ਯਾਰ ਦਬਦੇ ਦੁਬਦੇ ਵਾਲੀ ਗੱਲ ਨਹੀਂ ਵੀਰੇ, ਦੇਖ ਮੈਂ ਤਾਂ ਸਿੱਧਾ ਨਾਮ ਲਵਾਂ, ਹੁਣ ਸਿੱਧਾ ਨਾਮ ਲਵਾਂ, ਐਸਜੀਪੀਸੀ ਖੜੀ ਆ ਆਪਣੇ ਪਿੱਛੇ ਆ ਕੇ? ਕੋਈ ਨਹੀਂ ਖੜਿਆ। ਐਸਜੀਪੀਸੀ ਖੜੀ ਆ ਕੇ ਵਿੱਚ? ਐਸਜੀਪੀਸੀ ਨੂੰ ਨਹੀਂ ਦੇਖਿਆ ਵੀ ਹਾਂ ਇੱਕ ਉਨੱਤੀ ਤੀਹ ਸਾਲ ਦੇ ਮੁੰਡੇ ਨੇ ਅੱਗੇ ਲੱਗ ਕੇ ਕੀਤਾ ਵਾ, ਕ੍ਰੈਡਿਟ ਹੀ ਲੈਣਾ ਵਾ। ਗੁਰੂ ਸਾਹਿਬ ਦੀ ਬੇਅਦਬੀ ਤੇ ਵੀ ਕ੍ਰੈਡਿਟ ਲੈਣਾ ਨਾ ਬਈ। ਮੈਂ ਕਦੇ ਨਸ਼ਾ ਵੇਚਿਆ ਨਾ ਮੈਂ ਕਦੀ ਕਿਸੇ ਨੂੰ ਮਤਲਬ ਲਾਇਆ, ਮੈਂ ਸਗੋਂ ਹਟਾਈ ਨੇ, ਜਿੰਨੇ ਮੁੰਡੇ ਮੇਰੇ ਤੋਂ ਹਟੇ ਨੇ ਮੈਂ ਹਟਾਈ। ਅਸੀਂ ਉੱਥੋਂ ਲਿਆ ਕੇ ਉਹ ਝੋਟੇ ਜਿਹੇ ਦੇ ਇੱਕ ਝਰੀਟ ਤੱਕ ਵੀ ਨਹੀਂ ਆਈ ਹੈਗੀ, ਕੁਛ ਵੀ ਨਹੀਂ ਹੋਇਆ, ਤਾਂ ਵੀ ਸਾਡੇ ਪੰਜ ਜਾਣੇ ਤੇ ਇਹਨਾਂ ਨੇ ਪਰਚਾ ਕਰਤਾ। ਚਾਰ ਸਾਲ ਦੀ ਕੁੜੀ ਦਾ ਬਲਾਤਕਾਰ ਹੋ ਗਿਆ। ਹਨੀ ਬਾਈ, ਦੁਨੀਆ ਕਿੱਧਰ ਨੂੰ ਜਾ ਰਹੀ ਹੈ? ਮਚਾਨ ਸਾਹਿਬ ਨੇ ਖਬਰ ਕੀਤਾ, ਪਰਚਾ ਹੋ ਗਿਆ। ਵੱਡੀਆਂ ਵੱਡੀਆਂ ਕੰਪਨੀਆਂ ਆ ਕੇ ਸਾਡਾ ਸਮਾਨ ਵੇਚਦੀਆਂ ਨੇ, ਸਾਡਾ ਸਾਡੇ ਤੋਂ ਆਫਲਾਈਨ ਲੈਂਦੀਆਂ ਨੇ, ਜਿਵੇਂ ਫਲਿੱਪਕਾਰਟ ਵਰਗੀਆਂ ਕੰਪਨੀਆਂ, ਉਹਨੂੰ ਆਨਲਾਈਨ ਆਪਣੇ ਐਡਵਰਟਾਈਜ਼ ਕਰਾ ਕੇ ਵੇਚ ਜਾਂਦੀਆਂ ਨੇ। ਦੋ ਸੌ ਰੁਪਏ ਦਾ ਪਜਾਮਾ ਲੈ ਕੇ ਸਾਢੇ ਚਾਰ ਚਾਰ ਸੌ ਰੁਪਏ ਦਾ ਸਾਡਾ ਪੰਜਾਬੀਆਂ ਨੂੰ ਹੀ ਵੇਚਿਆ ਜਾਂਦਾ। ਕਿਉਂ ਨਾ ਤੁਸੀਂ ਆਪ ਵੀਡੀਓ ਬਣਾਓ ਯਾਰ? ਅਸੀਂ ਫੜ ਕੇ ਦਿੱਤਾ ਐਦਾਂ ਹੀ, ਉਹ ਮੰਨਦਾ ਸੀ ਵੀ ਮੈਂ ਗੁਟਕਾ ਸਾਹਿਬ ਦੇ ਅੰਗ ਪਾੜੇ ਜਪਜੀ ਸਾਹਿਬ ਦੇ। ਅਸੀਂ ਫੜ ਕੇ ਪੁਲਿਸ ਨੂੰ ਦਿੱਤਾ ਤਾਂ ਵੀ ਸਾਡੇ ਪੰਜ ਧਾਰਾਵਾਂ ਲਾ ਕੇ ਪਰਚਾ ਦਰਜ ਕੀਤਾ ਜੀ। ਸਹੀ ਕਿਹਾ, ਮੈਂ ਉਹਨੂੰ ਵਧੀਆ ਨਹੀਂ ਸਮਝਦਾ ਸੀਗਾ ਵੀ ਨਹੀਂ ਇਹ ਤਾਂ ਏਦਾਂ ਏਦਾਂ ਕਰਦਾ, ਅੱਜ ਉਹਨੇ ਸਹੀ ਹੀ ਕੀਤਾ। ਅਸੀਂ ਵੀ ਉਦਣ ਕਰ ਦਿੰਦੇ ਤਾਂ ਸਹੀ ਰਹਿੰਦੇ, ਕੋਈ ਕਾਰਵਾਈ ਨਾ ਹੁੰਦੀ। ਨਹੀਂ ਨਹੀਂ, ਮੈਂ ਨਹੀਂ ਗੁੱਜਰ ਸਾਹਿਬ ਡਰਦਾ ਡੁਰਦਾ, ਜੇ ਡਰਦਾ ਹੁੰਦਾ ਤਾਂ ਇਹੋ ਜਿਹੇ ਕੰਮ ਨਾ ਕਰਦਾ। ਇੱਕ ਥਾਂ ਹੋਰ ਚੀਜ਼ ਚੱਲ ਰਹੀ ਹੈ, ਮਤਲਬ ਕਾਰਵਾਈ ਪਾਉਣ ਲੱਗੇ ਹੋਏ ਆ। ਇੱਕ ਤਾਂ ਹੋਰ ਚੀਜ਼ ਚੱਲ ਰਹੀ ਹੈ ਜਿਹੜੀ ਸਾਰੇ ਪੰਜਾਬ ਉਹ ਚੀਜ਼ ਵਿੱਚ ਘੁੰਮਦਾ ਫਿਰਦਾ ਨਾ, ਸ਼ਾਇਦ ਗੁਰੂ ਮਹਾਰਾਜ ਦੀ ਕਿਰਪਾ ਕਰਨ ਵੀ ਤਿੰਨ ਚਾਰ ਘੰਟੇ ਨੂੰ ਸਾਡੇ ਹੱਥ ਲੱਗ ਜਾਵੇ। ਮਹਾਰਾਜ ਨੇ ਇੰਨੇ ਇੰਨੇ ਤੁਹਾਨੂੰ ਅਹੁਦੇ ਬਖਸ਼ੇ ਹੋਏ ਨੇ, ਠੀਕ ਆ। ਬੰਦਾ ਵੀਡੀਓ 'ਚ ਮੰਨਦਾ ਵੀ ਬੰਦਾ ਜਿਹੜੀ ਸਾਡੀ ਵਾਲੀ ਵੀਡੀਓ ਸੀ ਉਹਦੇ 'ਚ ਆਪ ਸ਼ਰੇਆਮ ਮੰਨਦਾ ਵੀ ਹਾਂ ਮੈਂ ਪਾੜਿਆ, ਦਸ ਸਾਲ ਹੋ ਗਏ ਮੈਨੂੰ ਕੁਝ ਨਹੀਂ ਮਿਲਿਆ ਸੀਗਾ ਉਤੋਂ, ਤਾਂ ਕਰਕੇ ਮੈਂ ਅੰਗ ਪਾੜ ਤੇ। ਐਸਜੀਪੀਸੀ ਨੂੰ ਨਹੀਂ ਇਹ ਗੱਲ ਸੁਣੀ ਸੀ ਯਾਰ। ਵਧੀਆ ਕੀਤਾ ਮਾਰਤਾ ਨਾ, ਬਹੁਤ ਵਧੀਆ ਕੀਤਾ। ਉਹ ਆਪ ਮੰਨਦਾ ਨਾ, ਮੇਰੇ ਕੋਲ ਵੀਡੀਓ ਪਈ ਹੈ। ਹੁਣ ਜੇ ਮੈਂ ਨੈੱਟ ਤੇ ਪਾਉਂਦਾ ਤਾਂ ਉਹ ਚੀਜ਼ ਆ ਜਾਂਦੀ, ਬੁਲਾਰਾ ਆ ਜਾਂਦਾ, ਉਹਦੇ ਵਿੱਚ ਖੂਨ ਖਾਨ ਹੈਗਾ ਹਨਾ। ਬਸ ਇਹੀ ਹੈ ਵੀ ਆਪਣਿਆਂ ਨੂੰ ਦਬਾਉਣ ਲੱਗੇ ਹੋਏ ਨੇ, ਆਪਣੀ ਕੌਮ ਨੂੰ ਦਬਾਉਣ ਲੱਗੇ ਹੋਏ ਨੇ। ਫਿਰ ਅਸੀਂ ਵੀ ਹੁਣ ਆਹ ਗੱਲਾਂ ਕਰਨੀਆਂ ਸ਼ੁਰੂ ਕਰ ਦਈਏ।
ਅਸੀਂ ਸਾਂਝੀ ਵਾਰਤਾ ਦਾ ਦਿੰਦੇ ਹਾਂ ਵੀ ਨਹੀਂ ਅਸੀਂ ਆਪਾਂ ਇਕੱਠੇ ਹਾਂ, ਇਕੱਠੇ ਹਾਂ, ਇੱਦਾਂ ਇਕੱਠੇ ਹਾਂ। ਫਗਵਾੜੇ ਬੇਅਦਬੀ ਹੋਈ ਹੈ, ਮਾਰਤਾ ਅਗਲੇ ਨੇ। ਬਸ ਆਪਾਂ ਪ੍ਰਧਾਨਗੀਆਂ ਪਿੱਛੇ ਲੜੀ ਜਾਓ ਗੁਰਦੁਆਰੇ ਦੀਆਂ ਵੀ ਪਹਿਲਾਂ ਤਿੰਨ ਦਿਨ ਤੂੰ ਤਿੰਨ ਸਾਲ ਤੂੰ ਰਿਹਾ, ਹੁਣ ਮੈਂ ਧੱਕੇ ਨਾਲ ਮੈਂ ਲੈਣੀ ਹੈ। ਬਸ ਇਸੇ ਲੈਵਲ 'ਚ ਖੜੇ ਰਹੇ। ਪਰ ਆਹ ਸਹੀ ਕੀਤਾ ਜੋ ਉਹਨੇ ਕੀਤਾ, ਸਾਨੂੰ ਵੀ ਐਵੇਂ ਹੀ ਕਰਨਾ ਚਾਹੀਦਾ ਸੀਗਾ, ਮਾਰ ਹੀ ਦੇਣਾ ਚਾਹੀਦਾ ਸੀ ਸਾਲੇ ਨੂੰ। ਹੁਣ ਜਦੋਂ ਜ਼ਮਾਨਤ ਤੇ ਸਾਡੇ ਸਾਹਮਣੇ ਘੁੰਮਦਾ, ਜਿਹੜਾ ਬੰਦਾ ਸਾਡੇ ਸਾਹਮਣੇ ਮੰਨਿਆ ਹੋਵੇ ਵੀ ਹਾਂ ਤੇਰੀ ਤੇਰੇ ਪਿਓ ਦੀ ਦਾੜੀ ਪਾੜੀ ਵੀ ਹੈ ਤੇ ਜੁੱਤੀ ਵੀ ਰੱਖੀ ਹੈ, ਮੈਂ ਤਾਂ ਕਹਿੰਦਾ ਫਿਰ ਤਾਂ ਅਸੀਂ ਜਿਹੇ ਜਿਹੇ ਆਏ ਜ਼ਿੰਦਗੀ 'ਚ ਨਾ ਆਏ ਠੀਕ ਹੈ। ਜੇ ਆਪਣੇ ਪਿਓ ਦੀ ਦਾੜੀ ਨੂੰ ਕੋਈ ਹੱਥ ਪਾ ਗਿਆ, ਗੁਰੂ ਸਾਹਿਬ ਦੇ ਅੰਗ ਪਾੜ ਕੇ, ਜਪਜੀ ਸਾਹਿਬ ਦੇ ਅੰਗ ਪਾੜ ਕੇ ਸਿੱਟ ਕੇ ਉਹਦੇ ਉੱਤੇ ਜੁੱਤੀ ਰੱਖ ਲਈ, ਉਹਦੀ ਵੀਡੀਓ ਵੀ ਦੇਤੀ ਪ੍ਰਸ਼ਾਸਨ ਨੂੰ, ਜਿਹਨੂੰ ਚਾਹੀਦੀ ਉਹ ਲੈ ਲਵੇ ਮੇਰੇ ਤੋਂ, ਉਹਦੇ ਘਰ ਦੀ ਵੀਡੀਓ ਹੈ। ਬੰਦੇ ਕਹਿੰਦੇ ਵੀਡੀਓ ਨਹੀਂ, ਯਾਰ ਮੇਰਾ ਕਮਰਾ ਹੈ, ਇੱਥੇ ਕੌਣ ਅੰਗ ਪਾੜ ਕੇ ਸਿੱਟ ਜੂ ਯਾਰ? ਕਿਸੇ ਦੀ ਜ਼ਰੂਰਤ ਹੈਗੀ ਹੈ? ਚਾਹੇ ਮੇਰੀ ਗੁਆਂਢੀਆਂ ਨਾਲ ਦੁਸ਼ਮਣੀ ਹੋਵੇ, ਜੋ ਮਰਜ਼ੀ ਹੋਵੇ ਯਾਰ। ਜਦੋਂ ਥਾਣੇ ਬਿਠਾ ਕੇ ਹੱਥ ਕਾਲੇ ਕਰ ਦਿੱਤੇ ਗਏ ਨਾ, ਜਦੋਂ ਚਾੜਿਆ ਉਹਦੇ ਤੇ, ਉਦੋਂ ਸਾਨੂੰ ਇੰਨੀ ਕੁ ਸ਼ਰਮ ਆਈ, ਮੈਂ ਕਹਿੰਦਾ ਤੂੰ ਸੋਚ ਵੀ ਨਹੀਂ ਸਕਦਾ ਵੀ ਹਾਂ ਯਾਰ ਅਸੀਂ ਇਹ ਗੱਲ ਕਰਕੇ ਸੇਵਾ ਕਰਦੇ, ਇਹ ਕੰਮ ਕਰਕੇ ਨਸ਼ਿਆਂ ਚੋਂ ਨਿਕਲੇ ਹਾਂ, ਇਹ ਕਰਕੇ ਲੋਕਾਂ ਦੇ ਘਰਾਂ 'ਚ ਰਾਸ਼ਨ ਵੰਡਣ ਜਾਂਦੇ ਹਾਂ ਆਪਣੀ ਕਮਾਈ ਚੋਂ ਕੱਢ ਕੇ। ਇੰਨਾ ਲੱਖਾਂ ਬੰਦੇ ਜੁੜੇ ਹੋਏ ਨੇ, ਇੱਕ ਬੰਦਾ ਇੱਕ ਵਾਰ ਉਂਗਲ ਖੜੀ ਕਰਕੇ ਕਹਿ ਦੇ ਮੈਂ ਕਦੇ ਕਿਸੇ ਤੋਂ ਪੈਸੇ ਮੰਗੇ ਹੋਣ ਕਦੀ ਵੀ। ਇੱਕ ਬੰਦਾ ਸਾਬਤ ਕਰਕੇ ਇਹ ਗੱਲ ਕਹਿ ਦੇ ਵੀ ਹਨੀ ਨੇ ਮੈਨੂੰ ਫੋਨ ਕੀਤਾ ਸੀ ਵੀ ਮੈਂ ਰਾਸ਼ਨ ਪਿੱਛੇ, ਦਵਾਈਆਂ ਪਿੱਛੇ ਜਾਂ ਕਿਸੇ ਪਿੱਛੇ ਮੈਂ ਪੈਸੇ ਮੰਗੇ ਆ ਕਿਸੇ ਤੋਂ ਵੀ, ਇੱਕ ਬੰਦਾ ਸਾਬਤ ਕਰ ਦੇਵੇ, ਮੈਂ ਫੇਸਬੁੱਕ ਚਲਾਉਣੀ ਬੰਦ ਕਰ ਦਾਂਗਾ। ਮੇਰੇ ਨਾਲ ਦੇ ਸਤਾਰਾਂ ਅਠਾਰਾਂ ਮੁੰਡੇ ਮਰ ਗਏ, ਸਤਾਰਾਂ ਅਠਾਰਾਂ ਮੁੰਡੇ। ਜਿਹੜੇ ਪੱਤਰਕਾਰ ਕਹਿੰਦੇ ਹੁੰਦੇ ਸੀ ਨਾ, ਮੇਰੇ ਕੋਲ ਰਿਕਾਰਡਿੰਗਾਂ ਪਈਆਂ ਨੇ, ਮੈਂ ਕਦੀ ਰਿਕਾਰਡਿੰਗ ਨਹੀਂ ਪਰ ਕਿਸੇ ਦੀ ਪਾਈ। ਜ਼ਰੂਰੀ ਨਹੀਂ ਵੀ ਮੈਨੂੰ ਹਰੇਕ ਵਾਰ ਹਾਰ ਹੀ ਪੈਣੇ ਆ, ਜੁੱਤੀਆਂ ਵੀ ਪੈਣੀਆਂ, ਗਾਲਾਂ ਵੀ ਪੈਣੀਆਂ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਪਰ ਮੈਨੂੰ ਅਫਸੋਸ ਉੱਤੇ ਹੋਇਆ ਜਦੋਂ ਗੁਰੂ ਸਾਹਿਬ ਦੇ ਮੁੱਦੇ ਤੇ ਸਾਡੇ ਤੇ ਪਰਚਾ ਹੋਇਆ। ਅਜੋ ਰਾਮ ਮੰਦਿਰ ਬਣਿਆ ਬਾਈ ਤਰੀਕ ਨੂੰ, ਅਸੀਂ ਆਪ ਕੁਛ ਆ, ਮੈਂ ਆਪ ਪੋਸਟ ਪਾਉਂਗਾ, ਬਥੇਰੇ ਬੰਦੇ ਕਹਿਣਗੇ ਵੀ ਏਦਾਂ ਏਦਾਂ ਲਾਲਿਆਂ ਥੱਲੇ ਲੱਗ ਗਿਆ, ਜੋ ਮਰਜ਼ੀ ਕਹੀ ਜਾਣ, ਮੈਂ ਆਪ ਪੋਸਟ ਪਾਉਂਗਾ, ਜਿਹੜੇ ਕੋਲ ਰੋਕ ਹੋਇਆ ਮੇਰੇ ਤੋਂ ਰੋਕ ਲਿਓ। ਇਹ ਸਾਡਾ ਭਾਈਚਾਰਾ ਹੈ। ਅਹੁਦੇ ਲੈ ਕੇ, ਤਨਖਾਹਾਂ ਲੈ ਕੇ, ਲਗਜ਼ਰੀ ਲਾਈਫ ਲੈ ਕੇ ਉਹ ਵੀ ਸਾਡੇ ਪਿੱਛੇ ਨਹੀਂ ਖੜੇ ਹੈਗੇ ਯਾਰ, ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਤੇ ਇਹ ਗੱਲ ਦੇ ਪਿੱਛੇ। ਹੁਣ ਵਧੀਆ ਮਾਰਤਾ ਨਾ, ਬਹੁਤ ਵਧੀਆ ਕੀਤਾ, ਮੈਂ ਤਾਂ ਕਹਿੰਦਾ ਵਾਂ ਬੁਲਾ ਲਿਓ, ਕੋਈ ਨਹੀਂ, ਇਸ ਤੋਂ ਬਾਅਦ ਵੀ ਇਨਕੁਆਇਰੀ ਕਰ ਲਿਓ। ਸੱਚ ਗੱਲ ਹੈ ਵੀ ਸੱਚੀ ਲਾਈਵ ਦਾ ਬਟਨ ਵੀ ਨਹੀਂ ਪਤਾ ਸੀ, ਪਰ ਜੁਰਤ ਸੀ ਵੀ ਇਹ ਗੱਲ ਬੰਦੇ ਧੱਕਾ ਕਰ ਰਹੇ ਨੇ, ਅੱਜ ਹਾਲਾਤ ਹੋਰ ਨੇ, ਅੱਜ ਇਹਨਾਂ ਦੀ ਖਿਲਾਫਤ ਕਰਨੀ ਹੈ। ਪਰ ਯਾਰ ਗੁਰੂ ਸਾਹਿਬ ਦੀ ਬੇਅਦਬੀ ਪਿੱਛੇ ਤਾਂ ਇਕੱਠੇ ਹੋ ਜਾ ਕਰੋ ਯਾਰ, ਸ਼ਰਮ ਕਰ ਲਓ ਜਿਹੜੇ ਬੰਦਿਆਂ ਨੇ ਉਹਦੇ ਤੇ ਵੀ ਸਿਆਸਤ ਕੀਤੀ। ਮੈਂ ਤਾਂ ਇਹ ਗੱਲ ਕਹਿਣਾ, ਕਰਵਾ ਲਿਓ ਜਿੱਥੇ ਬਿਠਾਉਣਾ ਬਿਠਾ ਲਿਓ ਯਾਰ, ਕਰਵਾ ਲਿਓ ਜਿਹੜੀ ਹੋਰ ਕਾਰਵਾਈ ਹੋਈ। ਅੱਗੇ ਕਿਹੜਾ ਤੁਸੀਂ ਕੰਮ ਕਰਨ ਜੋਗਾ ਛੱਡਦੇ ਆ। ਵਧੀਆ ਮਾਰਤਾ ਉਹਨੇ, ਮੈਂ ਤਾਂ ਇਹ ਗੱਲ ਕਹਿਣਾ, ਮੈਂ ਤਾਂ ਫੇਰ ਗੱਲ ਕਹਿਣਾ, ਤਾਂ ਪਰਸੋਂ ਹੀ ਲਿਖਿਆ ਸੀਗਾ ਵੀ ਕੰਟਰੋਵਰਸੀ 'ਚ ਨਹੀਂ ਪੈਣਾ ਜਾਂ ਨਹੀਂ ਮਾਰਤਾ, ਵਧੀਆ ਗੱਲ ਹੈ। ਹੁਣ ਅਸੀਂ ਕਿਹਾ ਵੀ ਗਲਤ ਵੀਡੀਓ ਨਹੀਂ ਪਾਉਣੀਆਂ ਹੈਗੀਆਂ, ਮਤਲਬ ਕਹਿਣ ਦਾ ਵੀ ਗਲਤ ਵੀਡੀਓ ਨਹੀਂ ਪਾਉਣੀ, ਕੋਈ ਨੈਗੇਟਿਵ ਨਹੀਂ ਪਾਉਣੀ ਹੈਗੀਆਂ, ਠੀਕ ਹੈ? ਇੱਦਾਂ ਨਹੀਂ। ਉਹ ਕਈ ਬੰਦੇ ਕੱਢਣ ਲੱਗ ਗਏ ਵੀ ਉਹ ਵੀਰੇ ਨੂੰ ਫੜਿਆ ਹੋਇਆ ਤਾਂ ਕਰਕੇ। ਉਹਦਾ ਸਾਡਾ ਭਰਾ ਵਾ, ਚੰਗਾ ਮਾੜਾ ਪੁਲਿਸ ਨੇ ਦੇਖਣਾ, ਠੀਕ ਹੈ? ਉਹਨਾਂ ਸਾਡਾ ਮਾੜਾ ਟਾਈਮ ਕਢਾਇਆ, ਅਸੀਂ ਉਹਦੇ ਨਾਲ ਇੱਕ ਭਰਾ ਦੇ ਤੌਰ ਤੇ, ਰਿਸ਼ਤੇ ਦੇ ਤੌਰ ਤੇ ਖੜੇ ਹਾਂ ਔਰ ਖੜੇ ਰਹਾਂਗੇ। ਸਿੱਧੀ ਗੱਲ ਹੈ ਪੰਜਾਬੀ 'ਚ। ਜਿੱਦਣ ਮੈਂ ਵੀਡੀਓ ਪਾਈ ਹੈ ਵੀ ਮੈਂ ਕੱਲ੍ਹ ਤੋਂ ਨਹੀਂ ਪਾਉਣੀਆਂ ਹੈਗੀਆਂ ਵੀਡੀਓ ਇੱਦਾਂ ਦਾ, ਬਹੁਤ ਜਾਣੇ ਦੇ ਵੀਰੇ ਮੈਸੇਜ ਆਏ। ਦੂਏ ਦਿਨ ਕੀ ਹੋਇਆ, ਮੈਂ ਦੁਕਾਨ ਤੇ ਜਾਂਦਾ ਸੀ, ਤੈਨੂੰ ਦੱਸਿਆ ਨਾ ਉਹ ਡੈੱਡ ਬੋਡੀ ਪਈ ਸੀ ਹਨਾ, ਦੱਸਿਆ ਨਾ ਤੈਨੂੰ ਗੱਡੀ 'ਚ, ਮੇਰੇ ਕੋਲ ਵੀਡੀਓ ਬਣੀ ਪਈ ਆ ਉਹ ਚੀਜ਼ ਦੀ, ਠੀਕ ਆ। ਇੱਕ ਮੁੰਡਾ, ਉਹ ਤਾਂ ਬਾਅਦ 'ਚ ਪਤਾ ਲੱਗਿਆ ਸੀ, ਪਹਿਲਾਂ ਆਪਣੇ ਸਰਕਲ 'ਚ ਵੀਡੀਓ ਪਾਈ ਆ। ਮੈਂ ਤੁਹਾਨੂੰ ਗੱਲ ਦੱਸਦਾ ਨਾ ਉਦਣ ਕੀ ਹੋਇਆ। ਮੈਂ ਛੇ ਕਿਲੋਮੀਟਰ, ਚਾਰ ਕਿਲੋਮੀਟਰ ਤੋਂ ਦੁਬਾਰੇ।